ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ Shiv kheti Sewa centre ਇਕਲਾਏ ਤੋਂ ਜੀ। ਕਿਸਾਨ ਵੀਰ ਖਾਲਾ ਵੱਟਾਂ ਤੇ ਸਪਰੇਅ ਜਦੋਂ ਕਰਦੇ ਨੇ, ਉਦੋਂ ਕੁੱਪੇ ਦਾ ਯੂਜ਼ ਕਰਦੇ ਨੇ ਆ ਕੁੱਪਾ ਲੈ ਕੇ ਜਾਂਦੇ ਨੇ ਵੀ ਕੁੱਪਾ ਲਾ ਕੇ ਵੀ ਜੀਰੀ ਤੇ ਸਪਰੇਅ ਨਾ ਪਵੇ। ਇਹ ਹੁਣ ਪੁਰਾਣੀ ਆਈਟਮ ਹੋ ਗਈ, ਹੁਣ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਨਵੀਂ ਚੀਜ਼। ਆਹ ਦੇਖੋ, ਇਹਦੇ ਵਿੱਚ ਇੱਕ ਕੱਟ ਨਿਊਜ਼ਲ ਹੈ, ਇਹਦੇ ਵਿੱਚ ਹੀ ਲੱਗੀ ਹੋਈ ਹੈ ਨਿਊਜ਼ਲ, ਤੇ ਇਹ ਕੁੱਪਾ ਵੀ ਹੈ ਤੇ ਨਿਊਜ਼ਲ ਵੀ ਹੈ। ਇਹਨੇ ਸਾਰਾ ਕਵਰ ਕਰ ਲੈਣਾ। ਤੇ ਕੋਈ ਵੀ ਤੁਸੀਂ ਸਪਰੇਅ ਕਰਨੀ ਹੈ, ਚਾਹੇ ਤੁਸੀਂ ਗੰਨੇ ਦੇ ਵਿੱਚ ਕਰਨੀ ਹੈ, ਗੰਨਾ ਵੱਡਾ ਹੋ ਜਾਂਦਾ ਕਈ ਵਾਰ, ਕੱਖ ਛੋਟੇ ਹੁੰਦੇ ਨੇ, ਫਿਰ ਆਪਾਂ ਵਿੱਚ ਸਿਆੜੋ ਸਿਆੜ ਕਰਦੇ ਨੇ, ਤੇ ਆਹ ਤੁਸੀਂ ਯੂਜ਼ ਕਰ ਸਕਦੇ ਹੋ। ਸਭ ਤੋਂ ਵਧੀਆ ਨਵੀਂ ਆਈਟਮ ਆਈ ਹੈ, ਬਹੁਤ ਵਧੀਆ ਕੰਪਨੀ, ਨਾਲੇ ਟੁੱਟੂਗਾ ਨਹੀਂ, ਵਧੀਆ ਪਲਾਸਟਿਕ ਹੈ ਜੀ, ਨਾਲੇ ਇਹਦੇ ਵਿੱਚ ਹੀ ਨਿਊਜ਼ਲ ਆ। ਬਹੁਤ ਟੌਪ ਦੀ ਨਵੀਂ ਵੈਰਾਈਟੀ ਆਈ ਆ। ਇੱਕ ਆਹ ਹੀ ਹੈ, ਇੱਕ ਆਪਣੇ ਕੋਲ ਇਹ ਵੱਡਾ ਪੀਸ ਆਇਆ, ਇਹ ਵੱਡਾ ਇਹਦੇ ਨਾਲੋਂ, ਇਹ ਡਬਲ ਹੈ, ਇਹਦੇ ਵਿੱਚ ਵੀ ਕੱਟ ਨਿਊਜ਼ਲ ਹੈ। ਪਾਣੀ ਵਧੀਆ, ਪ੍ਰੈਸ਼ਰ ਪੂਰਾ ਹੋਊਗਾ ਤੇ ਸਾਰਾ ਕਵਰ ਕਰੂਗਾ, ਕੱਖ ਸਾਰਾ ਮਰੂਗਾ ਇਹਦੇ ਨਾਲ। ਤੇ ਨੰਬਰ ਦੋ, ਇੱਕ ਜਿਹੜੀ ਆਪਾਂ ਜਦੋਂ ਆਪਾਂ ਸਪਰੇਅ ਕਰਦੇ ਆ ਵੱਟਾਂ ਤੇ, ਉਦੋਂ ਪ੍ਰੋਪਰ ਪੈਂਦੀ ਨਹੀਂ, ਇਹਦੇ ਨਾਲ ਸਾਰੀ ਪ੍ਰੋਪਰ ਪੈਣੀ ਹੈ ਕੱਖਾਂ ਤੇ, ਸਾਰਾ ਕੱਖ ਖਤਮ ਹੋ ਜਾਣਾ। ਤੇ ਜਿਹੜਾ ਬੰ- ਅਹ ਜਿਹੜਾ ਕਿਸਾਨ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਇਹ ਪੈਣਾ ਹੈਗਾ ਜੀ, ਇਹ ਹੈਗਾ ਇੱਕ ਸੌ ਵੀਹ ਰੁਪਏ ਦਾ। ਇਹ ਕਿਸਾਨ ਵੀਰ ਨੂੰ ਅੱਸੀ ਰੁਪਏ ਪਊਗਾ, ਨਹੀਂ ਇੱਕ ਸੌ ਵੀਹ ਪਊਗਾ ਜੇ ਸ਼ੇਅਰ ਨਹੀਂ ਕੀਤੀ ਹੋਊਗੀ। ਜਿਹੜਾ ਕਿਸਾਨ ਵੀਰ ਸ਼ੇਅਰ ਕਰਕੇ ਆਊਗਾ, ਉਹਨਾਂ ਨੂੰ ਅੱਸੀ ਰੁਪਏ ਪੈਣਾ। ਤੇ ਆਹ ਹੈਗੀ ਆ, ਇਹ ਦੋ ਸੌ ਰੁਪਏ ਦਾ ਜੀ, ਇਹ ਕਿਸਾਨ ਵੀਰ ਨੂੰ ਅਹ, ਇੱਕ ਸੌ ਦਸ ਰੁਪਏ ਪੈ ਜਾਣਾ। ਸੌ ਹੀ ਲਾ ਦਾਂਗੇ ਜਿਹੜਾ ਸ਼ੇਅਰ ਕਰਕੇ ਆਊਗਾ ਵੀਡੀਓ ਨੂੰ, ਜਿਹੜਾ ਵੱਡਾ, ਤੇ ਨਹੀਂ ਇਹ ਡੇਢ ਸੌ ਰੁਪਏ। ਧੰਨਵਾਦ ਜੀ।